ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਉਹਨਾਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਨਾ ਹੈ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਸਾਡੇ ਹੋਰ ਵੀ ਬੜੇ ਲੀਡਰ ਨੇ ਜਿਨ੍ਹਾਂ ਨੇ ਆਪਣੇ ਵਿਚਾਰ ਰੱਖਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕ।
ਬੜੀ ਖੁਸ਼ੀ ਦੀ ਗੱਲ ਹੈ, ਸਾਡੇ 'ਚ ਰਿਟਾਇਰਡ ਪੀਸੀਐਸ ਆਫੀਸਰ ਅਸ਼ੋਕ ਚੱਢਾ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਆਗੂ ਨੇ, ਪੁੱਜੇ ਨੇ। ਉਹਨਾਂ ਦਾ ਵੀ ਇੱਥੇ ਆਉਣ ਤੇ ਸਵਾਗਤ ਹੈ। ਮੈਂ ਪਵਨ ਹੰਸੀ ਚੇਅਰਮੈਨ ਸਾਹਿਬ ਅੱਗੇ ਤੇ ਉਹਨਾਂ ਦੀ ਟੀਮ ਅੱਗੇ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਇੱਥੇ ਆਉਣ ਤੇ ਸਨਮਾਨਿਤ ਕਰਨ।
ਇਹ ਭਗਵਾਨ ਵਾਲਮੀਕ ਜੀ ਨੇ ਉਸ ਸਮੇਂ ਕਿਹਾ। ਤੋ ਜਿਹੜੇ ਪਾਣੀ ਦੀ ਵਿਵਸਥਾ ਹੈ, ਯਾਨੀ ਖੇਤੀਬਾੜੀ ਦੇ ਵਾਸਤੇ, ਜੇ ਅਸੀਂ ਉਹਨਾਂ ਦਾ ਇਤਿਹਾਸ ਪੜ੍ਹੀਏ, ਜੋਗ ਵਸਿਸ਼ਠ ਔਰ ਰਮਾਇਣ ਜੋ ਮਹਾਕਾਵ ਜੋ ਉਹਨਾਂ ਨੇ ਲਿਖੇ, ਉਹ ਅੱਜ ਵੀ ਤਰਕ ਸੰਗਤ ਨੇ। ਕਹਿੰਦੇ ਕੋਈ ਵੀ ਸ਼ੁਭ ਕਰਮ ਜਿਹੜਾ ਕਿਸੇ ਵੀ ਸਮੇਂ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਰ ਦੇਣਾ ਚਾਹੀਦਾ। ਉਹਦਾ ਕੋਈ ਦਿਨ ਨਿਸ਼ਚਿਤ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਪੁੱਛ ਪੁਛਿੰਦਾ ਨਹੀਂ ਕਰਨਾ ਚਾਹੀਦਾ ਕਿ ਇਹ ਕਦੋਂ ਕਰਨਾ ਚਾਹੀਦਾ। ਨਹੀਂ, ਸ਼ੁਭ ਕਰਮ ਕਿਸੇ ਵੀ ਸਮੇਂ ਕਰੋ। ਤੋ ਉਹਨਾਂ ਨੇ ਐਸੀਆਂ ਸਿੱਖਿਆਵਾਂ ਸਾਨੂੰ ਦਿੱਤੀਆਂ, ਉਹਨਾਂ ਸਿੱਖਿਆਵਾਂ ਤੇ ਦੇਖੀਏ ਤੇ ਉਦੋਂ ਵੀ ਉਹ ਵਿੱਦਿਆ ਨੂੰ ਬੜਾ ਪਿਆਰ ਕਰਦੇ ਸਨ। ਆਪ ਜੀ ਸਿੰਹਾਲੀ, ਸੰਸਕ੍ਰਿਤ, ਦਰਵੜ ਭਾਸ਼ਾ ਦੇ ਉੱਘੇ ਗਿਆਨੀ ਸਨ। ਆਪ ਜੀ ਨੇ ਨਲੰਦਾ ਵਿਖੇ, ਤੁਸੀਂ ਜਾਣਦੇ ਹੋ, ਟੈਕਸਲਾ, ਨਲੰਦਾ, ਬਿਠੂਰ, ਇੱਥੇ ਮਹਾ ਵਿਦਿਆਲੇ ਖੋਲ੍ਹਿਆ ਜਿਹਨੇ ਮਹਾ ਕੇਂਦਰ ਵਿਦਿਆਲੇ ਖੋਲ੍ਹੇ, ਜਿੱਥੇ ਕਿ ਬੜੇ ਬੜੇ ਉਸ ਸਮੇਂ ਦੇ ਰਾਜ ਕੁਮਾਰ ਜਿਹੜੇ ਸਨ ਸਿੱਖਿਆ ਲੈਣ ਆਉਂਦੇ ਸਨ। ਸੋ ਸਾਨੂੰ ਉਹਨਾਂ ਨੇ ਐਸੇ ਉਪਦੇਸ਼ ਦਿੱਤੇ। ਮੈਂ ਇੱਕ ਗੱਲ ਹੋਰ ਇੱਥੇ ਕਰਨ ਜਾਵਾਂਗਾ। ਦੇਖੋ, ਆਪ ਜੀ ਨੇ ਜਦੋਂ ਮਾਤਾ ਸੀਤਾ ਜੀ ਨੂੰ ਜਦੋਂ ਅਗਨੀ ਪ੍ਰੀਖਿਆ ਲੈਣੀ ਸੀ ਤਾਂ ਭਗਵਾਨ ਵਾਲਮੀਕ ਜੀ ਨੇ ਕਿਹਾ ਕਿ ਮੈਂ ਸਾਰੇ ਜੀਵਨ ਦੇ ਵਿੱਚ ਇੱਕ ਵਾਰੀ ਵੀ ਝੂਠ ਨਹੀਂ ਬੋਲਿਆ ਤੇ ਮੈਂ ਸੱਚ ਕਹਿਣਾ ਕਿ ਜੋ ਮਾਤਾ ਸੀਤਾ ਹੈ, ਮਾਤਾ ਸੀਤਾ ਦੇ ਵਿੱਚ ਰੱਤੀ ਭਰ ਵੀ ਖੋਟ ਨਹੀਂ ਹੈ। ਜੇ ਇਹਦੇ ਵਿੱਚ ਰੱਤੀ ਭਰ ਵੀ ਖੋਟ ਹੋਵੇ ਤੇ ਮਾਰੇ ਸਾਰੇ ਜੀਵਨ ਦੀ ਜੋ ਤਪੱਸਿਆ ਹੈ, ਉਹਦਾ ਫਲ ਜਾਂਦਾ ਰਵੇ। ਦੇਖੋ ਕੈਸੇ ਮਹਾਨ ਤਪਸਵੀ ਸਨ ਭਈ ਇਹਨੂੰ ਅਗਨੀ ਪ੍ਰੀਖਿਆ ਨਾ ਲਈ ਜਾਵੇ। ਸੋ ਕੈਸੇ ਮਹਾਨ ਸਾਡੇ ਮਹਾਪੁਰਸ਼ ਜਿਨ੍ਹਾਂ ਨੇ ਸਾਨੂੰ ਗਿਆਨ ਦੀਆਂ ਇੱਕ ਨਹੀਂ, ਦੋ ਨਹੀਂ, ਮਹਾਕਾਵ ਯੋਗ ਵਸਿਸ਼ਠ ਪੜ੍ਹੀਏ ਤੇ ਸਾਡੇ ਨੇਤਰ ਖੁੱਲ ਜਾਂਦੇ ਨੇ। ਅੱਜ ਵੀ ਅਸੀਂ ਉਸ ਚੀਜ਼ ਨੂੰ ਜੇ ਲਾਗੂ ਕਰੀਏ, ਜੇ ਅਸੀਂ ਪਾਲਣ ਕਰੀਏ ਤੇ ਸਾਡੇ ਸਮਾਜ ਦੇ ਵਿੱਚ ਪ੍ਰੇਮ, ਪਿਆਰ, ਭਾਈਚਾਰਾ, ਸਦਭਾਵਨਾ, ਜਿਵੇਂ ਕਿ ਸਾਡੇ ਪਵਨ ਹੰਸ ਜੀ ਹਰ ਸਾਲ ਸਾਡੇ ਨਾਲ ਇਹਨਾਂ ਦਾ ਭਗਵਾਨ ਵਾਲਮੀਕ ਆਸ਼ਰਮ ਹੈ, ਇਹ ਭਵਨ ਇੰਨਾ ਵੱਡਾ ਉਸਾਰਿਆ ਹੋਇਆ, ਉਹਦੇ ਪ੍ਰਧਾਨ ਨੇ। ਸੋ ਸਾਡੇ ਨਾਲ ਹਮੇਸ਼ਾ ਮਿਲਦੇ ਰਹਿੰਦੇ ਨੇ। ਸਾਡਾ ਨਾਲ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਹੈ। ਸੋ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਪ੍ਰੇਮ ਝਲਕਦਾ ਹੈ, ਪਿਆਰ ਝਲਕਦਾ ਹੈ, ਭਾਈਚਾਰਾ, ਸਮਾਜਿਕ ਭਾਈਚਾਰਾ। ਜਿੰਨੀਆਂ ਵੀ ਸ਼ਖਸੀਅਤਾਂ ਆਪ ਇੱਥੇ ਮੌਜੂਦ ਹੋ, ਮੈਂ ਫਖਰ ਮਹਿਸੂਸ ਕਰਦਾ ਪਵਨ ਹੰਸ ਜੀ ਤੇ, ਜਿਨ੍ਹਾਂ ਦੀ ਐਸੀ ਭਾਵਨਾ ਜੇ ਸਾਡੇ ਸਮਾਜ 'ਚ ਸਾਰੇ ਨੌਜਵਾਨਾਂ ਦੀ ਹੋਵੇ ਤਾਂ ਸਾਡੇ 'ਚ ਕਦੇ ਵੀ ਵਿਤਕਰਾ ਪੈਦਾ ਹੀ ਨਹੀਂ ਹੋ ਸਕਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਇੱਕ ਵਾਰੀ ਫਿਰ ਆਪ ਸਾਰੇ ਹਾਜ਼ਰ ਜਿੰਨੇ ਵੀ ਮੌਜੂਦ ਨੇ ਇਸ ਸਟੇਜ ਤੇ, ਸਭ ਨੂੰ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਦੀ ਔਰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦੇਣਾ। ਜੈ ਗੁਰਦੇਵ, ਧੰਨਵਾਦ।
Thank you ਭਾਜੀ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸ਼੍ਰੀ ਮਦਨ ਜਲੰਧਰੀ ਜੀ, ਜਿਨ੍ਹਾਂ ਨੇ ਬਹੁਤ ਕੀਮਤੀ ਵਿਚਾਰ ਦਿੱਤੇ।